ਸੰਗਤ ਜੀ, ਇੱਦਾਂ ਹੀ ਕਹਿੰਦੇ ਨਾ, ਇੱਕ ਪਿੰਡ ਦੇ ਵਿੱਚ ਇੱਕ ਬਜ਼ੁਰਗ ਬਾਪੂ ਜੀ ਰਹਿੰਦੇ ਸੀ, ਜੋ ਹਰ ਵੇਲੇ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਜਪਦੇ ਰਹਿੰਦੇ, ਭਜਨ ਬੰਦਗੀ ਕਰਦੇ ਰਹਿੰਦੇ। ਉਹ ਬਾਪੂ ਜੀ ਬਹੁਤ ਘੱਟ ਖਾਂਦੇ, ਘੱਟ ਬੋਲਦੇ ਅਤੇ ਸੌਂਦੇ ਵੀ ਬਹੁਤ ਘੱਟ ਸਨ। ਜ਼ਿਆਦਾ ਸਮਾਂ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਜਪਣ ਦੇ ਵਿੱਚ ਲਾਉਂਦੇ। ਕਹਿੰਦੇ ਇਸ ਕਰਕੇ ਪਿੰਡ ਦੇ ਲੋਕ ਉਹ ਬਾਪੂ ਜੀ ਦਾ ਬਹੁਤ ਮਾਣ ਸਨਮਾਨ ਕਰਦੇ ਅਤੇ ਪਿੰਡ ਦੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਸਮੱਸਿਆ ਆਉਂਦੀ, ਕੋਈ ਚਿੰਤਾ ਦੀ ਘੜੀ ਹੁੰਦੀ, ਤਾਂ ਸਭ ਤੋਂ ਪਹਿਲਾਂ ਬਾਪੂ ਜੀ ਦੇ ਕੋਲ ਆਉਂਦੇ, ਉਹਨਾਂ ਤੋਂ ਸਲਾਹ ਮੰਗਦੇ। ਤੇ ਕਹਿੰਦੇ ਬਾਪੂ ਜੀ ਵੀ ਬੜੇ ਆਸਾਨ ਤਰੀਕੇ ਦੇ ਨਾਲ ਉਹਨਾਂ ਲੋਕਾਂ ਨੂੰ ਉਹਨਾਂ ਦੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ ਦੱਸ ਦਿੰਦੇ ਸੀ। ਇਸ ਕਰਕੇ ਉਹ ਪਿੰਡ ਦੇ ਲੋਕਾਂ ਦੇ ਮਨ ਦੇ ਵਿੱਚ ਉਹ ਬਾਪੂ ਜੀ ਦੇ ਪ੍ਰਤੀ ਬਹੁਤ ਮਾਣ ਸਨਮਾਨ ਸੀ ਅਤੇ ਸਭ ਦੇ ਮਨ ਦੇ ਵਿੱਚ ਸੇਵਾ ਦਾ ਭਾਵ ਸੀ। ਸਭ ਚਾਹੁੰਦੇ ਸੀ ਕਿ ਇਹ ਬਾਪੂ ਜੀ ਸਾਡੇ ਘਰ ਆਉਣ, ਸਾਨੂੰ ਸੇਵਾ ਦਾ ਮੌਕਾ ਮਿਲੇ। ਇਸ ਕਰਕੇ ਕਈ ਵਾਰ ਨਾ ਕੁਝ ਲੋਕਾਂ ਨੇ ਉਹਨਾਂ ਨੂੰ ਆਪਣੇ ਘਰ ਖਾਣੇ ਤੇ ਵੀ ਬੁਲਾਉਣਾ ਚਾਹਿਆ, ਪਰ ਬਾਪੂ ਜੀ ਹਰ ਵਾਰ ਮਨਾ ਕਰ ਦਿੰਦੇ ਸਨ। ਇੱਕ ਦਿਨ ਨਾ ਇੱਕ ਮਨੁੱਖ ਨੇ ਉਹ ਬਾਪੂ ਜੀ ਨੂੰ ਇਹ ਸਵਾਲ ਕੀਤਾ ਕਿ ਬਾਪੂ ਜੀ, ਲੋਕ ਤੁਹਾਡੀ ਕਿੰਨੀ ਇੱਜ਼ਤ ਕਰਦੇ ਆ ਅਤੇ ਮਨੋਂ ਤੁਹਾਡੀ ਸੇਵਾ ਕਰਨਾ ਚਾਹੁੰਦੇ ਆ, ਪਰ ਤੁਸੀਂ ਹਰ ਵਾਰ ਉਹਨਾਂ ਨੂੰ ਮਨਾ ਕਿਉਂ ਕਰ ਦਿੰਦੇ ਹੋ? ਤੁਸੀਂ ਕਿਸੇ ਦੇ ਵੀ ਘਰ ਦਾ ਕੁਝ ਵੀ ਨਹੀਂ ਖਾਂਦੇ, ਇਹਦੇ ਪਿੱਛੇ ਦਾ ਕਾਰਨ ਕੀ ਆ? ਕੀ ਤੁਹਾਡੇ ਮਨ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਸ਼ੰਕਾ ਹੈ? ਤੁਹਾਨੂੰ ਲੋਕਾਂ ਤੇ ਬੇਇਤਬਾਰੀ ਆ, ਜਾਂ ਫਿਰ ਤੁਸੀਂ ਕੋਈ ਭੇਦਭਾਵ ਕਰਦੇ ਹੋ? ਤਾਂ ਕਹਿੰਦੇ ਉਹ ਬਾਪੂ ਜੀ ਨੇ ਕਿਹਾ ਵੀ ਪੁੱਤਰ, ਨਾ ਤਾਂ ਮੇਰੇ ਮਨ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਕਿਸੇ ਦੇ ਪ੍ਰਤੀ ਭੇਦਭਾਵ ਆ ਅਤੇ ਨਾ ਹੀ ਕਿਸੇ ਦੇ ਲਈ ਮਨ ਦੇ ਵਿੱਚ ਕੋਈ ਸ਼ੰਕਾ ਹੈ। ਪਿੰਡ ਵਾਸੀਆਂ ਦੇ ਉੱਤੇ ਪੂਰਾ ਵਿਸ਼ਵਾਸ ਆ ਅਤੇ ਮੈਂ ਆਪਣੇ ਪਿੰਡ ਦੇ ਲੋਕਾਂ ਦੇ ਪਿਆਰ ਸਤਿਕਾਰ ਨੂੰ ਵੀ ਸਮਝਦਾ ਹਾਂ। ਤਾਂ ਕਹਿੰਦੇ ਉਹ ਮਨੁੱਖ ਕਹਿਣ ਲੱਗਾ ਵੀ ਬਾਪੂ ਜੀ, ਜੇਕਰ ਤੁਸੀਂ ਪਿੰਡ ਦੇ ਲੋਕਾਂ ਦੇ ਪਿਆਰ ਸਤਿਕਾਰ ਦੀ ਭਾਵਨਾ ਨੂੰ ਸਮਝਦੇ ਹੋ ਤਾਂ ਫਿਰ ਸੇਵਾ ਦਾ ਮੌਕਾ ਕਿਉਂ ਨਹੀਂ ਦਿੰਦੇ? ਕਿਉਂ ਕਿਸੇ ਦੇ ਵੀ ਘਰ ਦਾ ਕੁਝ ਖਾਂਦੇ ਪੀਂਦੇ ਨਹੀਂ ਹੋ? ਤਾਂ ਬਾਪੂ ਜੀ ਨੇ ਕਿਹਾ, ਪੁੱਤਰ, ਇਹਦੇ ਪਿੱਛੇ ਕਾਰਨ ਆ। ਉਹ ਮਨੁੱਖ ਨੇ ਕਿਹਾ ਵੀ ਦੱਸੋ ਫਿਰ ਕੀ ਕਾਰਨ ਆ? ਤਾਂ ਬਾਪੂ ਜੀ ਨੇ ਕਿਹਾ, ਪੁੱਤਰ, ਆਪਾਂ ਜਦੋਂ ਵੀ ਕਿਸੇ ਦੇ ਘਰ ਦਾ ਭੋਜਨ ਪ੍ਰਸ਼ਾਦਾ ਛਕਦੇ ਹਾਂ ਤਾਂ ਉਹ ਭੋਜਨ ਦੇ ਰਾਹੀਂ ਉਸ ਘਰ ਦੀ ਊਰਜਾ, ਐਨਰਜੀ ਵੀ ਸਾਡੇ ਅੰਦਰ ਜਾਂਦੀ ਹੈ। ਜੋ ਭੋਜਨ ਪ੍ਰਸ਼ਾਦਾ ਆਪਾਂ ਛਕਦੇ ਹਾਂ ਨਾ, ਉਹ ਸਾਡੇ ਮਨ ਨੂੰ ਵੀ ਪ੍ਰਭਾਵਿਤ ਕਰਦਾ ਹੈ। ਕਹਿੰਦੇ ਉਹ ਮਨੁੱਖ ਕਹਿਣ ਲੱਗਾ ਕਿ ਬਾਬਾ ਜੀ, ਇੰਜ ਕਿਵੇਂ ਹੋ ਸਕਦਾ ਹੈ? ਭੋਜਨ ਪ੍ਰਸ਼ਾਦਾ ਸਾਡੇ ਮਨ ਨੂੰ ਕਿੰਜ ਪ੍ਰਭਾਵਿਤ ਕਰ ਸਕਦਾ ਹੈ, ਕਿੰਜ ਬਦਲ ਸਕਦਾ ਹੈ? ਤਾਂ ਕਹਿੰਦੇ ਉਹ ਬਜ਼ੁਰਗ ਬਾਪੂ ਜੀ ਨੇ ਉਹ ਮਨੁੱਖ ਨੂੰ ਇੱਕ ਕਹਾਣੀ ਸੁਣਾਈ। ਬਾਪੂ ਜੀ ਕਹਿੰਦੇ ਇੱਕ ਨਗਰ ਦੇ ਵਿੱਚ ਇੱਕ ਬਹੁਤ ਭਜਨ ਬੰਦਗੀ ਕਰਨ ਵਾਲੇ ਸੰਤ ਫਕੀਰ ਜੀ ਆਏ। ਉਹ ਜੰਗਲ ਦੇ ਵਿੱਚ ਬੈਠ ਕੇ ਭਜਨ ਬੰਦਗੀ ਕਰਨ ਲੱਗੇ। ਕਹਿੰਦੇ ਹੌਲੀ ਹੌਲੀ ਨਗਰ ਵਾਸੀਆਂ ਨੂੰ ਉਹ ਸੰਤ ਫਕੀਰ ਜੀ ਬਾਰੇ ਪਤਾ ਲੱਗਾ। ਹੌਲੀ ਹੌਲੀ ਗੱਲ ਉਸ ਨਗਰ ਦੇ ਰਾਜੇ ਕੋਲ ਪਹੁੰਚੀ ਕਿ ਇਸ ਨਗਰ ਦੇ ਵਿੱਚ ਇੱਕ ਬਹੁਤ ਪਹੁੰਚੇ ਹੋਏ ਸੰਤ ਫਕੀਰ ਜੀ ਆਏ ਆ। ਕਹਿੰਦੇ ਉਹ ਰਾਜੇ ਨੇ ਜਦ ਆਣ ਕੇ ਉਹ ਸੰਤ ਫਕੀਰ ਜੀ ਨੂੰ ਦੇਖਿਆ ਤਾਂ ਸੰਤ ਫਕੀਰ ਜੀ ਇੱਕ ਦਰਖਤ ਦੇ ਹੇਠਾਂ ਬੈਠ ਕੇ ਭਜਨ ਬੰਦਗੀ ਕਰ ਰਹੇ ਸਨ।
ਕਹਿੰਦੇ ਉਹ ਸੰਤ ਫਕੀਰ ਜੀ ਦੇ ਚਿਹਰੇ ਦਾ ਨੂਰ ਦੇਖ ਕੇ, ਤੇਜ ਦੇਖ ਕੇ ਰਾਜਾ ਜੀ ਬਹੁਤ ਪ੍ਰਭਾਵਿਤ ਹੋਏ ਅਤੇ ਸਮਝ ਗਏ ਵੀ ਇਹ ਤਾਂ ਸੱਚਮੁੱਚ ਸਾਡੇ ਨਗਰ ਦੇ ਵਿੱਚ ਬਹੁਤ ਨੇਕ ਰੂਹ ਆਈ ਆ, ਭਜਨ ਬੰਦਗੀ ਕਰਨ ਵਾਲੀ ਰੂਹ ਆਈ ਆ, ਸਾਡੇ ਤਾਂ ਭਾਗ ਖੁੱਲ੍ਹ ਗਏ। ਵਿੱਚ ਸੋਚਿਆ ਕਿ ਇਹ ਸੰਤ ਫਕੀਰ ਜੀ ਦੀ ਸੇਵਾ ਕਰਨੀ ਚਾਹੀਦੀ ਆ, ਕਿਉਂਕਿ ਇਹ ਜੰਗਲ ਦੇ ਵਿੱਚ ਬਹੁਤ ਤਕਲੀਫ 'ਚ ਰਹਿ ਰਹੇ ਨੇ, ਭੁੰਜੇ ਜ਼ਮੀਨ ਤੇ ਬੈਠ ਕੇ ਭਜਨ ਬੰਦਗੀ ਕਰਦੇ ਆ, ਭੁੰਜੇ ਹੀ ਸੌਂ ਜਾਂਦੇ ਆ। ਇਹਨਾਂ ਦੀ ਜਗ੍ਹਾ ਤਾਂ ਰਾਜ ਮਹਿਲ ਦੇ ਵਿੱਚ ਹੋਣੀ ਚਾਹੀਦੀ ਆ। ਰਾਜ ਮਹਿਲ ਦੇ ਵਿੱਚ ਲਿਜਾ ਕੇ ਸੇਵਾ ਕਰਕੇ, ਇਹ ਸੰਤ ਜੀ ਦੀ ਸੇਵਾ ਕਰਕੇ ਪੁੰਨ ਕਮਾਉਣ ਦਾ ਮੌਕਾ ਹੈ। ਕਿਉਂਕਿ ਉਹ ਰਾਜੇ ਨੇ ਸੁਣਿਆ ਸੀ ਕਿ ਕਿਸੇ ਭਜਨ ਬੰਦਗੀ ਕਰਨ ਵਾਲੀ ਰੂਹ ਦੀ ਸੇਵਾ ਕਰਨ ਦਾ ਬਹੁਤ ਫਲ ਮਿਲਦਾ ਹੈ। ਇਸ ਕਰਕੇ ਉਹ ਰਾਜੇ ਨੇ ਨੂੰ ਬੇਨਤੀ ਕੀਤੀ ਕਿ ਫਕੀਰ ਜੀ, ਇਹ ਜਗ੍ਹਾ ਤੁਹਾਡੇ ਰਹਿਣ ਦੇ ਯੋਗ ਨਹੀਂ ਆ। ਤੁਸੀਂ ਭੁੰਜੇ ਜ਼ਮੀਨ ਤੇ ਬੈਠ ਕੇ ਭਜਨ ਬੰਦਗੀ ਕਰਦੇ ਹੋ, ਭੁੰਜੇ ਸੌਂਦੇ ਹੋ, ਪਤਾ ਨਹੀਂ ਤੁਹਾਨੂੰ ਸਹੀ ਸਮੇਂ ਦੇ ਉੱਤੇ ਭੋਜਨ ਪ੍ਰਸ਼ਾਦਾ ਵੀ ਮਿਲਦਾ ਹੈ ਜਾਂ ਨਹੀਂ। ਇਸ ਕਰਕੇ ਤੁਸੀਂ ਸਾਡੇ ਨਾਲ ਰਾਜ ਮਹਿਲ ਚੱਲੋ, ਸਾਨੂੰ ਸੇਵਾ ਕਰਨ ਦਾ ਮੌਕਾ ਦੇਵੋ। ਤਾਂ ਕਹਿੰਦੇ ਉਹ ਸੰਤ ਫਕੀਰ ਜੀ ਨੇ ਰਾਜੇ ਨੂੰ ਸਮਝਾਇਆ ਕਿ ਰਾਜਨ, ਤੁਸੀਂ ਸਾਡੀ ਫਿਕਰ ਨਾ ਕਰੋ, ਸਾਡੀ ਅਸਲ ਖੁਰਾਕ ਉਹ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਆ। ਅਸੀਂ ਨਾਮ ਜਪਣ ਦੇ ਵਿੱਚ ਹੀ ਖੁਸ਼ੀ ਮਹਿਸੂਸ ਕਰਦੇ ਆ, ਸਾਨੂੰ ਕੋਈ ਵੀ ਹਾਲਾਤ, ਸਥਿਤੀਆਂ, ਜਗ੍ਹਾ ਪ੍ਰਭਾਵਿਤ ਨਹੀਂ ਕਰ ਸਕਦੀ। ਪਰ ਕਹਿੰਦੇ ਰਾਜੇ ਨੇ ਵਾਰ-ਵਾਰ ਬੇਨਤੀ ਕੀਤੀ, ਤਾਂ ਕਹਿੰਦੇ ਉਹ ਸੰਤ ਫਕੀਰ ਜੀ ਨੇ ਰਾਜੇ ਦੇ ਵਾਰ-ਵਾਰ ਬੇਨਤੀ ਕਰਨ ਤੇ ਉਹਦੀ ਬੇਨਤੀ ਸਵੀਕਾਰ ਕਰ ਲਈ, ਉਹਦੇ ਨਾਲ ਰਾਜ ਮਹਿਲ ਨੂੰ ਤੁਰ ਪਏ। ਕਹਿੰਦੇ ਰਾਜੇ ਨੇ ਸੰਤ ਫਕੀਰ ਜੀ ਦੇ ਰਹਿਣ ਦੇ ਲਈ ਇੱਕ ਬਹੁਤ ਸੋਹਣਾ ਕਮਰਾ ਤਿਆਰ ਕਰਵਾਇਆ, ਮਖਮਲੀ ਬਿਸਤਰ ਤਿਆਰ ਕਰਵਾਇਆ ਅਤੇ ਸ਼ਾਮ ਨੂੰ ਛੱਤੀ ਪ੍ਰਕਾਰ ਦੇ ਭੋਜਨ ਸੰਤ ਫਕੀਰ ਜੀ ਨੂੰ ਖਾਣ ਨੂੰ ਦਿੱਤੇ ਗਏ। ਪਰ ਕਹਿੰਦੇ ਉਹ ਸੰਤ ਫਕੀਰ ਜੀ ਨੇ ਉਹ ਛੱਤੀ ਪ੍ਰਕਾਰ ਦੇ ਭੋਜਨ ਪ੍ਰਸ਼ਾਦਾ ਖਾਣ ਤੋਂ ਮਨਾ ਕਰ ਦਿੱਤਾ। ਕਿਹਾ ਕਿ ਰਾਜਨ, ਅਸੀਂ ਤੁਹਾਡੇ ਕਹਿਣ ਤੇ ਇੱਥੇ ਆ ਤਾਂ ਗਏ ਆ, ਪਰ ਇੱਥੇ ਰਵਾਂਗੇ ਅਸੀਂ ਆਪਣੀ ਮਰਜ਼ੀ ਦੇ ਨਾਲ। ਅਸੀਂ ਰੋਜ਼ਾਨਾ ਇੱਕ ਹੀ ਭੋਜਨ ਪ੍ਰਸ਼ਾਦਾ ਛਕਦੇ ਆ, ਇੱਥੇ ਵੀ ਇੱਕੋ ਹੀ ਪ੍ਰਸ਼ਾਦਾ ਛਕਾਂਗੇ ਅਤੇ ਅਸੀਂ ਮਖਮਲੀ ਬਿਸਤਰ ਤੇ ਨਹੀਂ ਸੌਂ ਸਕਦੇ, ਅਸੀਂ ਭੁੰਜੇ ਜ਼ਮੀਨ ਤੇ ਸੌਣ ਦੇ ਆਦੀ ਹਾਂ। ਤਾਂ ਕਹਿੰਦੇ ਰਾਜੇ ਨੇ ਕਿਹਾ ਵੀ ਸੰਤ ਜੀ, ਤੁਸੀਂ ਜਿਵੇਂ ਵੀ ਇੱਥੇ ਰਹਿਣਾ ਚਾਹੁੰਦੇ ਹੋ ਨਾ, ਆਪਣੀ ਮਰਜ਼ੀ ਦੇ ਨਾਲ ਰਹੋ, ਪਰ ਇੱਥੇ ਰਹਿ ਕੇ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਵੋ। ਤਾਂ ਕਹਿੰਦੇ ਉਸ ਦਿਨ ਤੋਂ ਬਾਅਦ ਸੰਤ ਫਕੀਰ ਜੀ ਨੇ ਰਾਜੇ ਦੇ ਮਹਿਲ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ। ਹਰ ਰੋਜ਼ ਇੱਕ ਪ੍ਰਸ਼ਾਦਾ ਹੀ ਛਕਦੇ ਸਨ ਅਤੇ ਮਖਮਲੀ ਬਿਸਤਰ ਦੀ ਜਗ੍ਹਾ ਤੇ ਭੁੰਜੇ ਜ਼ਮੀਨ ਤੇ ਚਾਦਰ ਵਿਛਾ ਕੇ ਸੌਂ ਜਾਂਦੇ। ਕਹਿੰਦੇ ਦਿਨ ਬੀਤਦੇ ਗਏ, ਪਰ ਕਹਿੰਦੇ ਜਿਵੇਂ ਜਿਵੇਂ ਦਿਨ ਬੀਤ ਰਹੇ ਸੀ ਤਾਂ ਮਨ ਬਦਲਣ ਲੱਗਾ, ਉਹਨਾਂ ਦਾ ਮਨ ਅਸ਼ਾਂਤ ਰਹਿਣ ਲੱਗਾ। ਹੁਣ ਉਹਨਾਂ ਦਾ ਪਹਿਲਾਂ ਵਾਂਗ ਪਰਮਾਤਮਾ ਜੀ ਦੀ ਭਗਤੀ ਦੇ ਵਿੱਚ ਮਨ ਨਹੀਂ ਸੀ ਲੱਗਦਾ। ਮਨ ਦੇ ਵਿੱਚ ਕਈ ਤਰ੍ਹਾਂ ਦੇ ਵਿਚਾਰ ਆਉਣ ਲੱਗੇ। ਕਹਿੰਦੇ ਇੱਕ ਦਿਨ ਉਹ ਸੰਤ ਫਕੀਰ ਜੀ ਨੇ ਰਾਜੇ ਦਾ ਖਜ਼ਾਨਾ ਦੇਖਿਆ ਤਾਂ ਖਜ਼ਾਨੇ ਦੇ ਵਿੱਚ ਬਹੁਤ ਸਾਰਾ ਧਨ ਦੌਲਤ ਗਹਿਣੇ ਦੇਖ ਕੇ ਸਾਧੂ ਦੇ ਮਨ ਦੇ ਵਿੱਚ ਲਾਲਚ ਆ ਗਿਆ। ਕਹਿੰਦੇ ਇੱਕ ਰਾਤ ਉਹ ਸਾਧੂ ਨੇ ਖਜ਼ਾਨੇ ਦੇ ਵਿੱਚੋਂ ਕੁਝ ਗਹਿਣੇ, ਕੁਝ ਪੈਸੇ ਚੋਰੀ ਕੀਤੇ ਅਤੇ ਰਾਜ ਮਹਿਲ ਨੂੰ ਛੱਡ ਕੇ ਤੁਰ ਪਏ। ਕਹਿੰਦੇ ਹੁਣ ਰਾਜੇ ਤੋਂ ਬਚਣ ਦੇ ਲਈ ਉਹ ਸੰਤ ਫਕੀਰ ਜੀ ਤੁਰਦੇ ਹੀ ਜਾ ਰਹੇ ਸੀ। ਤੁਰਦਿਆਂ ਤੁਰਦਿਆਂ ਬਹੁਤ ਦੂਰ ਇੱਕ ਜੰਗਲ ਦੇ ਵਿੱਚ ਪਹੁੰਚ ਗਏ। ਹੁਣ ਸਰੀਰ ਦੇ ਵਿੱਚ ਤਾਕਤ ਨਹੀਂ ਸੀ ਰਹੀ ਅੱਗੇ ਜਾਣ ਦੀ, ਭੁੱਖ ਪਿਆਸ ਵੀ ਬਹੁਤ ਲੱਗੀ ਸੀ। ਤਾਂ ਜੰਗਲ ਦੇ ਵਿੱਚ ਧਿਆਨ ਇੱਕ ਦਰਖਤ ਤੇ ਪਿਆ, ਉਹ ਦਰਖਤ ਫਲਾਂ ਦਾ ਸੀ। ਕਹਿੰਦੇ ਸੰਤ ਫਕੀਰ ਜੀ ਉਹ ਦਰਖਤ ਦੇ ਹੇਠਾਂ ਬੈਠ ਗਏ। ਅਜੇ ਬੈਠੇ ਹੀ ਸੀ ਤਾਂ ਉਹਨਾਂ ਦੀ ਝੋਲੀ ਦੇ ਵਿੱਚ ਇੱਕ ਫਲ ਆਣ ਡਿੱਗਿਆ। ਉਹ ਸੰਤ ਫਕੀਰ ਜੀ ਨੇ ਉਹ ਫਲ ਨੂੰ ਖਾ ਲਿਆ, ਪਰ ਕਹਿੰਦੇ ਉਹ ਫਲ ਨੂੰ ਖਾਂਦਿਆਂ ਸਾਰ ਹੀ ਉਹ ਸੰਤ ਫਕੀਰ ਜੀ ਉੱਥੇ ਹੀ ਬੇਹੋਸ਼ ਹੋ ਗਏ। ਫਕੀਰ ਜੀ ਨੂੰ ਹੋਸ਼ ਆਈ ਤਾਂ ਜਿਵੇਂ ਉਹਨਾਂ ਦੇ ਸਰੀਰ ਦੇ ਵਿੱਚ ਤਾਕਤ ਹੀ ਨਹੀਂ ਸੀ ਬਚੀ। ਉਹਨਾਂ ਦੇ ਸਰੀਰ ਦੇ ਅੰਦਰੋਂ ਖੂਨ ਦਾ ਇੱਕ ਇੱਕ ਕਤਰਾ ਜਿਵੇਂ ਬਾਹਰ ਆ ਰਿਹਾ ਸੀ। ਉਹ ਸਭ ਮਲ ਮੂਤਰ ਸਭ ਕੁਝ ਆਪਣੇ ਕੱਪੜਿਆਂ ਦੇ ਵਿੱਚ ਹੀ ਤਿਆਗ ਰਹੇ ਸੀ। ਕਹਿੰਦੇ ਇਦਾਂ ਹੀ ਉਹਨਾਂ ਦੇ ਇੱਕ ਦੋ ਦਿਨ ਬੀਤੇ। ਕਹਿੰਦੇ ਇੱਕ ਦਿਨ ਐਸੀ ਸਵੇਰ ਚੜ੍ਹੀ, ਸੂਰਜ ਦੀਆਂ ਕਿਰਨਾਂ ਉਹ ਸੰਤ ਫਕੀਰ ਦੇ ਚਿਹਰੇ ਦੇ ਉੱਤੇ ਪਈਆਂ ਤਾਂ ਉਹ ਸੰਤ ਫਕੀਰ ਜੀ ਨੂੰ ਆਪਣੇ ਸਰੀਰ ਦੇ ਵਿੱਚ ਹਲਚਲ ਹੁੰਦੀ ਦਿਸੀ। ਸਰੀਰ ਦੇ ਵਿੱਚ ਜਿਵੇਂ ਇੱਕ ਤਾਕਤ ਜਿਹੀ ਆਈ। ਜਿਵੇਂ ਤਿਵੇਂ ਕਰਕੇ ਉਹ ਸੰਤ ਫਕੀਰ ਉੱਠ ਕੇ ਬੈਠ ਗਿਆ। ਉਹਨੇ ਦੇਖਿਆ ਕਿ ਉਹਦੇ ਕੱਪੜੇ ਗੰਦਗੀ ਦੇ ਨਾਲ ਲੱਥ-ਪੱਥ ਸਨ। ਇਸ ਕਰਕੇ ਉਹਨੇ ਸਭ ਤੋਂ ਪਹਿਲਾਂ ਪਾਣੀ ਦੀ ਤਲਾਸ਼ ਕੀਤੀ। ਪਾਣੀ ਦਾ ਤਲਾਬ ਦਿਸਿਆ ਤਾਂ ਉਹਨੇ ਆਪਣੇ ਸਰੀਰ ਦੀ ਚੰਗੀ ਤਰ੍ਹਾਂ ਸਾਫ਼ ਸਫਾਈ ਕੀਤੀ, ਇਸ਼ਨਾਨ ਕੀਤਾ, ਸਾਫ਼ ਸੁਥਰੇ ਕੱਪੜੇ ਪਹਿਨੇ ਜੋ ਕਿ ਉਹ ਨਾਲ ਲੈ ਕੇ ਤੁਰਿਆ ਸੀ। ਸਾਫ਼ ਸੁਥਰੇ ਕੱਪੜੇ ਪਾ ਕੇ ਇੱਕ ਚੰਗੀ ਜਗ੍ਹਾ ਤੇ ਜਾ ਕੇ ਬੈਠਿਆ ਤੇ ਉੱਥੇ ਸੋਚਣ ਲੱਗਾ ਕਿ ਮਨਾ, ਤੂੰ ਕੀ ਸੀ ਤੇ ਕੀ ਹੋ ਗਿਆ? ਤੂੰ ਉਹ ਪਰਮਪਿਤਾ ਪਰਮਾਤਮਾ ਦੀ ਭਜਨ ਬੰਦਗੀ ਕਰਨ ਵਾਲਾ ਇਨਸਾਨ ਸੀ, ਤੂੰ ਇਹ ਚੋਰੀ ਕਿਉਂ ਕੀਤੀ? ਤੂੰ ਇਹ ਧਨ ਦੌਲਤ ਦਾ ਕੀ ਕਰਨਾ ਸੀ? ਧਨ ਦੌਲਤ ਕਿਸ ਦੇ ਲਈ ਚੋਰੀ ਕੀਤਾ ਏ? ਤੂੰ ਤਾਂ ਇੱਕ ਪਰਮਪਿਤਾ ਪਰਮਾਤਮਾ ਦਾ ਨਾਮ ਜਪਣ ਵਾਲਾ ਸੀ, ਤੂੰ ਸਾਧੂ ਤੋਂ ਚੋਰ ਕਿੰਜ ਬਣ ਗਿਆ? ਕਹਿੰਦੇ ਇਦਾਂ ਦੇ ਸਵਾਲ ਮਨ ਦੇ ਵਿੱਚ ਆਉਣ ਲੱਗੇ ਤੇ ਕਹਿੰਦੇ ਫਿਰ ਇਹਨਾਂ ਸਵਾਲਾਂ ਦੇ ਜਵਾਬ ਵੀ ਮਨ ਚੋਂ ਹੀ ਮਿਲਣ ਲੱਗੇ ਕਿ ਇਹ ਸਾਰਾ ਬਦਲਾਵ ਰਾਜੇ ਦੀ ਰੋਟੀ ਖਾ ਕੇ ਹੋਇਆ ਹੈ, ਕਿਉਂਕਿ ਰਾਜਾ ਵੀ ਤਾਂ ਚੋਰ ਬਿਰਤੀ ਵਾਲਾ ਸੀ, ਲੁੱਟਾਂ ਖੋਹਾਂ ਕਰਨ ਵਾਲੀ ਬਿਰਤੀ ਵਾਲਾ ਸੀ। ਉਹ ਰਾਜਾ ਆਪਣੇ ਗਵਾਂਢੀ ਰਾਜਾਂ ਦੇ ਉੱਤੇ ਰਾਜ ਕਰਨਾ ਚਾਹੁੰਦਾ ਸੀ, ਇਸ ਕਰਕੇ ਅਕਸਰ ਹੀ ਉਹਨਾਂ ਰਾਜਾਂ ਦੇ ਉੱਤੇ ਹਮਲਾ ਕਰਕੇ ਉੱਥੋਂ ਲੁੱਟ ਖੋਹ ਕਰਕੇ ਧਨ ਦੌਲਤ ਘਰ ਲੈ ਕੇ ਆਉਂਦਾ ਸੀ। ਉਹ ਰਾਜੇ ਦੀਆਂ ਲੁੱਟਾਂ ਖੋਹਾਂ ਵਾਲੇ ਧਨ ਦੀ ਰੋਟੀ ਖਾ ਕੇ ਹੀ ਮੇਰਾ ਮਨ ਬਦਲ ਗਿਆ। ਕਹਿੰਦੇ ਹੁਣ ਸਾਧੂ ਨੂੰ ਸਾਰੇ ਸਵਾਲਾਂ ਦੇ ਜਵਾਬ ਮਿਲ ਗਏ ਸੀ, ਇਸ ਕਰਕੇ ਸਾਧੂ ਨੇ ਮਨ ਦੇ ਵਿੱਚ ਫੈਸਲਾ ਕੀਤਾ ਕਿ ਇਹ ਰਾਜੇ ਦਾ ਬੇਈਮਾਨੀ ਦਾ ਧਨ ਧਨ ਉਹਨੂੰ ਵਾਪਸ ਕਰਕੇ ਫਿਰ ਤੋਂ ਪਰਮਾਤਮਾ ਤੋਂ ਮਾਫੀ ਮੰਗ ਕੇ ਪਰਮਾਤਮਾ ਦੀ ਭਜਨ ਬੰਦਗੀ ਕਰਨ ਦੇ ਵਿੱਚ ਲੱਗ ਜਾ। ਵੀਡੀਓ, ਇਹ ਕਹਾਣੀ ਤੋਂ ਆਪਾਂ ਨੂੰ ਵੀ ਇਹੋ ਸਿੱਖਿਆ ਮਿਲਦੀ ਹੈ ਵੀ ਕਈ ਵਾਰ ਨਾ ਆਪਾਂ ਆਪਣੇ ਘਰ ਦੇ ਵਿੱਚ ਤਾਂ ਪੂਰੀ ਸਾਵਧਾਨੀ ਵਰਤਦੇ ਹਾਂ, ਸਾਡੇ ਘਰ ਦੇ ਵਿੱਚ ਹੱਕ ਸੱਚ ਦੀ ਕਿਰਤ ਕਮਾਈ ਆ ਰਹੀ ਆ, ਘਰ ਦੇ ਵਿੱਚ ਨਾਮ ਜਪਦਿਆਂ ਹੋਇਆਂ ਭੋਜਨ ਪ੍ਰਸ਼ਾਦਾ ਬਣਦਾ ਹੈ, ਨਾਮ ਜਪਦਿਆਂ ਹੋਇਆਂ ਹੀ ਆਪਾਂ ਖਾਂਦੇ ਹਾਂ। ਸਾਡੇ ਘਰ ਦਾ ਮਾਹੌਲ, ਸਾਡੇ ਘਰ ਦੀ ਊਰਜਾ, ਐਨਰਜੀ ਪੋਜ਼ੀਟਿਵ ਹੈ, ਪਰ ਅਸੀਂ ਬਾਹਰੋਂ ਨੈਗੇਟਿਵ ਐਨਰਜੀ ਘਰ ਲੈ ਆਉਂਦੇ ਹਾਂ। ਹੁਣ ਸਾਨੂੰ ਕੰਮਾਂ ਕਾਰਾਂ ਦੇ ਲਈ ਬਾਹਰ ਆਉਣਾ ਜਾਣਾ ਪੈਂਦਾ ਹੈ, ਕਈ ਐਸੇ ਲੋਕਾਂ ਦੇ ਨਾਲ ਮਿਲਣਾ ਜੁਲਣਾ ਪੈਂਦਾ ਹੈ। ਸਾਰੇ ਹੀ ਇਮਾਨਦਾਰ ਨਹੀਂ ਹੋਣਗੇ ਅਤੇ ਸਾਰੇ ਹੀ ਬੇਈਮਾਨ ਵੀ ਨਹੀਂ ਹੁੰਦੇ। ਸਭ ਤਰ੍ਹਾਂ ਦੇ ਲੋਕ ਸਾਨੂੰ ਇਸ ਦੁਨੀਆ ਦੇ ਵਿੱਚ ਮਿਲਦੇ ਆ, ਸਭ ਦੇ ਨਾਲ ਸਾਨੂੰ ਮਿਲਵਰਤਨ ਰੱਖਣਾ ਪੈਂਦਾ ਹੈ ਅਤੇ ਕਈ ਵਾਰ ਸਾਨੂੰ ਤੇ ਬਾਹਰੋਂ ਖਾਣਾ ਪੀਣਾ ਵੀ ਪੈਂਦਾ ਹੈ। ਤਾਂ ਮਹਾਂਪੁਰਖ ਜੀ ਇੱਕ ਜੁਗਤੀ ਦੱਸਦੇ ਆ ਵੀ ਮਹਾਂਪੁਰਖ ਜੀ ਕਹਿੰਦੇ ਜਿੱਥੇ ਵੀ ਭੋਜਨ ਪ੍ਰਸ਼ਾਦਾ ਛਕਦੇ ਹੋ ਨਾ, ਪਹਿਲਾਂ ਦੋਵੇਂ ਹੱਥ ਜੋੜ ਕੇ ਪਰਮਪਿਤਾ ਪਰਮਾਤਮਾ ਦਾ ਨਾਮ ਜਪੋ, ਫਿਰ ਪਰਮਾਤਮਾ ਦਾ ਸ਼ੁਕਰਾਨਾ ਕਰੋ, ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਕੇ ਭੋਜਨ ਪ੍ਰਸ਼ਾਦਾ ਛਕੋ, ਤਾਂ ਫਿਰ ਉਹ ਭੋਜਨ ਪ੍ਰਸ਼ਾਦਾ ਵੀ ਅੰਮ੍ਰਿਤ ਰੂਪੀ ਬਣ ਜਾਵੇਗਾ। ਜਿਸ ਜੀ ਦੇ ਅੰਦਰ ਵੀ ਉਹ ਭੋਜਨ ਪ੍ਰਸ਼ਾਦਾ ਜਾਵੇਗਾ ਨਾ, ਉਹਦੇ ਮਨ ਦੇ ਕਈ ਤਰ੍ਹਾਂ ਦੇ ਦੁੱਖ, ਰੋਗ, ਚਿੰਤਾਵਾਂ ਦੂਰ ਹੋਣਗੀਆਂ। ਸੋ ਸੰਗਤ ਜੀ, ਜੇਕਰ ਇਹ ਵੀਡੀਓ, ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ।